ਬਰਨਾਲਾ ਦੀ ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਅੱਜ ਆਖਰੀ ਦਿਨ ਹੈ ਚੋਣ ਪ੍ਰਚਾਰ ਦਾ ਤੇ ਇੱਕ ਪਾਸੇ ਆਮ ਆਦਮੀ ਪਾਰਟੀ ਦਾ ਰੋਡ ਸ਼ੋਅ ਚੱਲ ਰਿਹਾ ਤੇ ਦੂਜੇ ਪਾਸੇ ਗੁਰਦੀਪ ਸਿੰਘ ਬਾਠ, ਜੋ ਆਜ਼ਾਦ ਉਮੀਦਵਾਰ ਨੇ, ਆਮ ਆਦਮੀ ਪਾਰਟੀ ਦੇ ਖਿਲਾਫ ਬਾਗੀ ਹੋ ਕੇ ਮੈਦਾਨ ਦੇ ਵਿੱਚ ਉਤਰਿਆ, ਉਹਨਾਂ ਦਾ ਰੋਡ ਸ਼ੋਅ ਚੱਲ ਰਿਹਾ। ਤਾਂ ਦੋਵੇਂ ਇੱਕੋ ਰੋਡ ਦੇ ਉੱਤੇ ਆ ਰਹੇ ਨੇ, ਇੱਕ ਦੂਜੇ ਪਾਸੇ ਤੇ ਇੱਕ ਦੂਸਰੇ ਪਾਸਿਓਂ। ਆਮ ਆਦਮੀ ਪਾਰਟੀ ਅਤੇ ਗੁਰਦੀਪ ਸਿੰਘ ਬਾਠ ਪਹਿਲਾਂ ਇਕੱਠੇ ਰਹੇ ਨੇ, ਪਰ ਅੱਜ ਇੱਕ ਦੂਜੇ ਦੇ ਖਿਲਾਫ ਚੋਣ ਮੈਦਾਨ ਦੇ ਵਿੱਚ ਨੇ ਅਤੇ ਹੁਣ ਰੋਡ ਸ਼ੋਅ ਜੋ ਨਿਕਲ ਰਿਹਾ ਹੈ, ਤਾਂ ਇਹ ਤਸਵੀਰਾਂ ਤੁਹਾਨੂੰ ਬਰਨਾਲਾ ਤੋਂ ਦਿਖਾ ਰਹੇ ਹਾਂ, ਜਿੱਥੇ ਗੁਰਦੀਪ ਸਿੰਘ ਬਾਠ ਦਾ ਇਹ ਰੋਡ ਸ਼ੋਅ ਹੈ। ਟਰੱਕ ਜੋ ਚੋਣ ਨਿਸ਼ਾਨ ਹੈ ਉਹਨਾਂ ਦਾ, ਉਹ ਉਹਨਾਂ ਦਾ ਉੱਤੇ ਸਜਾਇਆ ਹੋਇਆ ਗੱਡੀ ਦੇ। ਤਾਂ ਇਹ ਤਸਵੀਰ ਬੜੀ ਦਿਲਚਸਪ ਬਰਨਾਲਾ ਦੇ ਵਿੱਚੋਂ ਦਿਖਾਈ ਦੇ ਰਹੀ ਹੈ, ਜਿੱਥੇ ਆਮ ਆਦਮੀ ਪਾਰਟੀ ਇੱਕ ਸਾਈਡ ਤੇ ਰੋਡ ਸ਼ੋਅ ਕਰ ਰਹੀ ਹੈ, ਦੂਸਰੇ ਪਾਸੇ ਰੋਡ ਸ਼ੋਅ ਜੋ ਚੱਲ ਰਿਹਾ ਹੈ ਉਹ ਆਮ ਆਦਮੀ ਪਾਰਟੀ ਅਤੇ ਗੁਰਦੀਪ ਬਾਠ ਦਾ ਹੈ। ਤਾਂ ਇਹਨਾਂ ਦੇ ਵਿਚਕਾਰ ਜੋ ਤਣਾ ਤਣੀ ਹੋਈ, ਉਸ ਤੋਂ ਬਾਅਦ ਬਾਗੀ ਹੋਏ ਗੁਰਦੀਪ ਬਾਠ ਚੋਣ ਮੈਦਾਨ ਦੇ ਵਿੱਚ ਨਿਤਰੇ ਅਤੇ ਹਰਿੰਦਰ ਧਾਲੀਵਾਲ ਮੀਤ ਹੇਅਰ ਦੇ ਖਾਸਮ ਖਾਸ ਮੰਨੇ ਜਾਂਦੇ ਆ, ਜਿਨ੍ਹਾਂ ਨੂੰ ਟਿਕਟ ਮਿਲੀ, ਉਹ ਪਾਰਟੀ ਦੇ ਚੋਣ ਨਿਸ਼ਾਨ ਝਾੜੂ ਦੇ ਉੱਤੇ ਚੋਣ ਲੜ ਰਹੇ ਆ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਅੱਜ ਆਮ ਆਦਮੀ ਪਾਰਟੀ, ਦੂਜੇ ਪਾਸੇ ਗੁਰਦੀਪ ਸਿੰਘ ਬਾਠ ਆਪਣਾ ਰੋਡ ਸ਼ੋਅ ਕਰ ਰਹੇ ਨੇ। ਤਾਂ ਇਹਨਾਂ ਤਸਵੀਰਾਂ ਦੇ ਨਾਲ ਲੋਕਾਂ ਦੇ ਉੱਤੇ ਪ੍ਰਭਾਵ ਪਾਉਣ ਦੀ ਕੋਸ਼ਿਸ਼ ਆਖਰੀ ਦਿਨ ਕੀਤੀ ਜਾ ਰਹੀ ਹੈ। ਕੀ ਗੁਰਦੀਪ ਸਿੰਘ ਬਾਠ ਦੇ ਪੱਖ ਵਿੱਚ ਲੋਕ ਵੋਟ ਪਾਉਣਗੇ ਜਾਂ ਫਿਰ ਆਮ ਆਦਮੀ ਪਾਰਟੀ, ਜੋ ਆਪਣਾ ਗੜ੍ਹ ਮੰਨਦੀ ਹੈ ਬਰਨਾਲੇ ਨੂੰ ਅਤੇ ਲਗਾਤਾਰ ਇੱਥੋਂ ਤਿੰਨ ਵਾਰ ਜਿੱਤ ਚੁੱਕੀ ਹੈ, ਇਸ ਵਾਰ ਮੀਤ ਹੇਅਰ ਉਹ ਚੀਜ਼ ਅੱਗੇ ਜਾਰੀ ਰੱਖ ਸਕਣਗੇ? ਇਸ ਦਾ ਨਤੀਜਾ ਤੇਈ ਤਰੀਕ ਨੂੰ ਆਵੇਗਾ। ਪਰ ਇਸ ਵੇਲੇ ਆਮ ਆਦਮੀ ਪਾਰਟੀ ਅਤੇ ਗੁਰਦੀਪ ਸਿੰਘ ਬਾਠ ਦੇ ਰੋਡ ਸ਼ੋਅ ਆਮੋ ਸਾਹਮਣੇ ਹੁੰਦੇ ਦਿਖਾਈ ਦੇ ਰਹੇ ਆ। ਦੂਜੇ ਪਾਸੇ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦਾ ਰੋਡ ਸ਼ੋਅ ਇਸ ਵੇਲੇ ਚੱਲ ਰਿਹਾ ਹੈ।
ਭਵਿੱਖ ਬਚਾਉਣ ਦੀ ਨਹੀਂ ਹੈ। ਉਹ ਕਹਿੰਦਾ ਜੀ ਮੇਰਾ ਭਵਿੱਖ ਬਚਾਓ, ਮੇਰੇ ਨਾਲ ਧੱਕਾ ਹੋ ਗਿਆ, ਕਹਿੰਦਾ ਮੇਰੇ ਨਾਲ ਹੋ ਗਿਆ।
ਤਾਂ ਇਹ ਤਸਵੀਰਾਂ ਨੇ ਬਰਨਾਲਾ ਦੀਆਂ।
ਜਿਹੜੇ ਨਾਭਾ ਤੋਂ ਮੈਂ ਆਇਆ ਚੱਲ ਕੇ, ਬੇਨਤੀ ਤੁਹਾਨੂੰ ਇਹ ਕਰਨ ਆਇਆ ਕਿ ਤੁਸੀਂ ਆਪਣੇ ਬਰਨਾਲੇ ਦੀ ਗੱਲ ਕਰਨੀ ਹੈ, ਆਪਣੇ ਸ਼ਹਿਰ ਦੇ ਪੀਣ ਵਾਲੇ ਪਾਣੀ ਦੀ ਗੱਲ, ਸੀਵਰੇਜ ਦੀ ਗੱਲ, ਸੜਕਾਂ ਦੀ ਗੱਲ, ਚੰਗੇ ਸਕੂਲ, ਚੰਗੇ ਹਸਪਤਾਲ, ਚੰਗਾ ਮਸ਼ੀਨਾਂ ਜਿਹੜੀਆਂ ਨੇ
ਬਰਨਾਲੇ ਦੇ ਵਿੱਚ ਇਹ ਸਾਰਾ ਕੁਝ ਤੁਹਾਨੂੰ ਦਿਖਾ ਰਹੇ ਹਾਂ। ਤਾਂ ਆਮ ਆਦਮੀ ਪਾਰਟੀ ਦਾ ਇਹ ਰੋਡ ਸ਼ੋਅ ਹੈ ਜੋ ਚੱਲ ਰਿਹਾ ਹੈ, ਦੂਜੇ ਪਾਸੇ ਗੁਰਦੀਪ ਸਿੰਘ ਬਾਠ ਦਾ ਰੋਡ ਸ਼ੋਅ ਆ ਰਿਹਾ ਹੈ। ਤਾਂ ਇਹ ਆਮ ਆਦਮੀ ਪਾਰਟੀ ਬਰਨਾਲਾ ਦੇ ਵਿੱਚ ਚੋਣ ਜਿੱਤਣ ਦੇ ਲਈ ਆਪਣੇ ਵੱਲੋਂ ਪ੍ਰਚਾਰ ਕਰ ਰਹੀ ਹੈ।
ਨਗਰ ਕੌਂਸਲ ਬਰਨਾਲਾ ਦੇ ਵਿੱਚ ਆ ਗਈਆਂ ਨੇ, ਉਹ ਕੌਣ ਲੈ ਕੇ ਆਇਆ? ਸਾਡੇ ਸਤਿਕਾਰਯੋਗ ਮੈਂਬਰ ਪਾਰਲੀਮੈਂਟ ਮੀਤ ਹੇਰ ਸਾਡੇ ਭਰਾ।
ਪਿਛਲੀ ਸਾਈਡ ਦੇ ਉੱਤੇ ਗੁਰਦੀਪ ਸਿੰਘ ਬਾਠ ਦੇ ਖਿਲਾਫ ਚੋਣ ਪ੍ਰਚਾਰ ਕਰ ਰਹੇ ਨੇ।
ਉਹ ਆਹ ਬੇਨਤੀ ਕਰ ਰਹੇ ਆ ਕਿ ਇੱਕ ਇੱਕ ਮੌਕਾ, ਜਿਵੇਂ ਤੁਸੀਂ ਮੈਨੂੰ ਪਹਿਲਾਂ ਦੋ ਮੌਕੇ ਦਿੱਤੇ, ਇੱਕ ਮੌਕਾ ਹਰਿੰਦਰ ਸਿੰਘ ਧਾਲੀਵਾਲ ਨੂੰ ਦਿਓ ਤਾਂ ਕਿ ਜਿਹੜੇ ਅਧੂਰੇ ਕੰਮ ਨੇ ਬਰਨਾਲੇ ਦੇ, ਉਹਨਾਂ ਨੂੰ ਪੂਰਾ ਕੀਤਾ ਜਾ ਸਕੇ।
ਤਾਂ ਇੱਥੇ ਮੀਤ ਹੇਅਰ ਅਤੇ ਹਰਿੰਦਰ ਧਾਲੀਵਾਲ ਵੋਟਾਂ ਮੰਗ ਰਹੇ ਨੇ ਲੋਕਾਂ ਦੇ ਡੋਰ ਟੂ ਡੋਰ ਦੇ ਰਾਹੀਂ ਅਤੇ ਦੂਸਰੀ ਸਾਈਡ ਤੇ Gurdeep Singh Bath door to door ਕਰ ਰਹੇ ਆ, ਲੋਕਾਂ ਕੋਲੋਂ ਵੋਟਾਂ ਮੰਗ ਰਹੇ ਆ।
ਬਹੁਤ ਬਹੁਤ ਮਿਹਰਬਾਨੀ, ਜਿਉਂਦੇ ਵਸਦੇ ਰਹੋ ਔਰ ਆਪਣੀ ਇੱਕ ਕੀਮਤੀ ਵੋਟ ਆਉਣ ਵਾਲੀ ਵੀਹ ਤਾਰੀਖ, ਯਾਨੀ ਕਿ ਪਰਸੋਂ ਸਵੇਰੇ ਉੱਠ ਕੇ ਨਹਾ ਧੋ ਕੇ ਪ੍ਰਮਾਤਮਾ ਨੂੰ ਯਾਦ ਕਰਕੇ।
ਤਾਂ ਇਹ ਤਸਵੀਰ ਤੁਹਾਨੂੰ ਬਰਨਾਲਾ ਦੇ ਵਿੱਚੋਂ ਦਿਖਾ ਰਹੇ ਆ। ਬਾਕੀ ਅਪਡੇਟਸ ਦੇਖਣ ਲਈ ਜੁੜੇ ਰਹੋ ਪੰਜਾਬੀ ਨਿਊਜ਼ ਕਾਰਨਰ ਦੇ ਨਾਲ।